ਹਲਕਾ ਨਕੋਦਰ ਵਿਖੇ ਸੰਗੋਵਾਲ ਵਾਲੇ ਬੰਨ ਦਾ ਜਾਇਜ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਨਕੋਦਰ ਦੇ ਸੇਵਾਦਾਰ ਐਡਵੋਕੇਟ ਰਾਜਕਮਲ ਸਿੰਘ ਭੁੱਲਰ ਵੀ ਸਨ। ਜਿੱਥੇ ਉਹਨਾਂ ਨੇ ਦਰਿਆ ਦੇ ਬੰਨ ਦਾ ਜਾਇਜ਼ਾ ਲਿਆ, ਉੱਥੇ ਨਾਲ ਦੀ ਨਾਲ ਮੋਹਤਬਰ ਸੱਜਣਾ ਨਾਲ ਮੁਲਾਕਾਤ ਕੀਤੀ, ਜੋ ਕਿ ਬੰਨ ਦੀਆਂ ਸੇਵਾਵਾਂ ਦੇਖਦੇ ਹਨ। ਉਹਨਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਨਕਦ ਤੌਰ ਤੇ ਮਦਦ ਕਰਨ ਲਈ ਕਿਹਾ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਜੀ ਨੇ ਮੌਕੇ ਤੇ ਹੀ 2 ਲੱਖ ਰੁਪਏ ਦੇ ਕੇ ਮੁਹਤਬਰ ਸੱਜਣਾ ਨੂੰ ਬੰਨ ਦੇ ਲਈ ਆਪਣਾ ਯੋਗਦਾਨ ਪਾਇਆ। ਇਸ ਮੌਕੇ ਤੇ ਬਲਦੇਵ ਸਿੰਘ ਕਲਿਆਣ ਮੀਤ ਪ੍ਰਧਾਨ SGPC, chairman Parvinder Singh Shampur, major Singh Aujla, Gurdev Singh Ramewal, Avtar Singh Muai, Joti Muai, sarpanch Baltej Singh Khiva, Agyakar Singh Jahangir, Lakha Singh Jahangir, sarpanch Santokh Singh Khokhewal, Tarlochan Singh Laddar, ਨੰਬਰਦਾਰ ਹਰਬਲਜੀਤ ਸਿੰਘ ਲੱਦੜ, ਸਤਨਾਮ ਸਿੰਘ ਖੋਖੇਵਾਲ, ਸੋਨੂ ਸੰਗੋਵਾਲ, ਗੁਰਮੇਲ ਸਿੰਘ ਗੇਲਾ ਸੰਗੋਵਾਲ, ਬੰਤ ਸਿੰਘ ਖੋਖੇਵਾਲ, ਸਰਪੰਚ ਜਸਵਿੰਦਰ ਕੌਰ ਭੁੱਲਰ, ਪ੍ਰਧਾਨ ਬਲਵੀਰ ਸਿੰਘ ਕਾਦੀਆਂ, ਨੰਬਰਦਾਰ ਰਣਜੀਤ ਸਿੰਘ ਕਾਦੀਆਂ, ਵਾਈਸ ਚੇਅਰਮੈਨ ਕਮਲਜੀਤ ਸਿੰਘ ਗੋਖਾ, ਜੀਤਾ ਬਹਾਦਰਪੁਰ, ਨੰਬਰਦਾਰ ਮਨਿੰਦਰ ਸਿੰਘ ਨਾਗਰਾ, ਨੇਕਾ ਨਾਗਰਾ, ਰਣਜੀਤ ਸਿੰਘ ਰਾਣਾ ਪਾਸਲਾ, ਸਰਪੰਚ।
ਪਿੰਡ ਵਾਲੇ ਬੁਲਾ ਲਓ ਉਹਨਾਂ, ਪਿੰਡ ਵਾਲੇ ਯਾਰ ਬਾਅਦ ਚ ਲੋਕਲ ਬੰਦਿਆਂ ਨੂੰ ਪੁੱਛੀਏ ਕੀ ਚੀਜ਼ ਦੀ ਲੋੜ ਹੈ। ਲੋਕਲ ਬੰਦੇ ਨੂੰ ਆਉਂਦੇ ਹੋਏ ਯਾਰ। ਤੁਸੀਂ ਮੀਡੀਆ ਨੂੰ ਨਹੀਂ, ਮੈਂ ਮੀਡੀਆ ਬਾਅਦ
ਕੋਈ ਨਹੀਂ, ਕੋਈ ਨਹੀਂ,
ਬੁਲਾ ਲਓ ਸਾਰੇ, ਆ ਜਾਓ ਤੁਸੀਂ ਭਾਜੀ, ਆ ਜਾਓ ਅੱਗੇ।
ਆ ਜਾਓ, ਅੱਗੇ ਆ ਜਾਓ ਜੀ। ਆ ਜਾਓ।
ਤੁਸੀਂ ਲੋਕਲ ਆ?
ਅਸੀਂ ਵੀ ਸ਼ਾਇਦ ਲੋਕਲ ਹੀ ਆ ਜੀ, ਅਸੀਂ ਕਿਹੜੇ ਉੱਥੇ
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ, ਅੱਗੇ ਆ ਜਾਓ।
ਜਿਹੜੇ ਮੇਨ ਬੰਦੇ ਕੰਮ ਕਰਦੇ ਜੀ ਇੱਥੇ, ਉਹ ਆ ਗਏ।
ਆ ਗਏ।
ਆਓ ਜਿਹੜੇ ਕੰਮ ਕਰਦੇ ਕਿਉਂ ਪ੍ਰੋਬਲਮ ਹੈ ਕਿ ਇੱਥੇ ਬਹੁਤ ਜ਼ਿਆਦਾ ਟਰੈਕਟਰ ਤੇ ਨਹੀਂ ਜਾਂਦੇ, ਪਹਿਲਾਂ ਹਨੇਰਾ ਹੈ।
ਚਲੋ ਕੋਈ ਨਹੀਂ, ਕੋਈ ਨਹੀਂ ਸਾਹਿਬ।
ਬੰਦਿਆਂ ਨੂੰ ਬੁਲਾ, ਜਿਹੜੇ ਮੇਨ ਉਹਨਾਂ ਨੂੰ ਪੁੱਛੋ।
ਇੱਥੇ ਤਾਂ ਮੁਸ਼ਕਲ ਜੀ ਇਹੀ ਆ, 30 ਤਰੀਕ ਦਾ ਬਹੁਤ ਢਾਹ ਲੱਗ ਰਹੀ ਆ ਇੱਥੇ। ਮੰਨ ਲਓ ਡੀਜ਼ਲ ਦੀ ਜਾਂ ਹੋਰ ਸਾਨੂੰ ਉਹਦੀ ਆ ਟੋਟ, ਹੋਰ ਕੋਈ ਟੋਟ।
ਕਿਸ ਚੀਜ਼ ਤੋੜ ਹੈ?
ਡੀਜ਼ਲ ਦੀ।
ਡੀਜ਼ਲ ਦੀ ਤੋੜ ਹੈ?
ਹਾਂਜੀ।
ਅੱਛਾ।
ਹੋਰ ਕੋਈ ਟੋਟ ਨਹੀਂ, ਸੇਵਾ ਬਹੁਤ ਚੱਲ ਰਹੀ ਹੈ।
ਤੁਹਾਡੀ।
ਨਹੀਂ, ਕਮੇਟੀ ਕੋਈ ਨਹੀਂ।
ਨਹੀਂ, ਫਿਰ ਆਪਾਂ ਜੇ ਆਪਾਂ ਭੇਜੀਏ ਕਿਸੇ ਨੂੰ ਡੀਜ਼ਲ ਜਾਂ ਕੁਝ, ਕਿਹਦੇ ਕੋਲ ਭੇਜੀਏ?
ਆ ਬੰਦੇ ਹੈਗੇ ਆ ਮੇਨ ਜੀ।
ਸਾਰੇ ਤਿੰਨਾਂ ਚੌਂ ਪਿੰਡਾਂ ਸਾਂਝੀ ਹੈ।
ਅੱਛਾ,
ਆਪਣੇ ਸਾਰੇ ਏਰੀਆ ਦਾ ਹੀ ਹੈ।
ਡੀਜ਼ਲ ਦਾ ਚੱਲੀ ਜਾਂਦਾ।
ਹਾਂਜੀ।
ਬਹੁਤ ਚੱਲੀ ਜਾਂਦਾ ਨਾ। ਸਾਨੂੰ ਜਾਣੀ ਕਿ ਜਿਹੜੀ ਆਰਥਿਕ ਪੱਖੋਂ ਜਿਹੜੀ ਉਹਦੀ ਸਾਨੂੰ ਥੋੜੀ ਮਦਦ ਦੀ ਲੋੜ ਹੈ ਜੀ। ਕਹਿੰਦੇ ਸਾਰੇ ਸਾਡੀ ਮਦਦ ਕਰੋ।
ਠੀਕ ਹੈ।
ਠੀਕ ਹੈ ਜੀ ਨਾ?
ਠੀਕ ਹੈ।
ਉਹ ਡੀਜ਼ਲ ਦਾ ਗਵਰਨਮੈਂਟ ਦਾ ਚੱਲਦਾ ਹੀ ਚੱਲੀ ਚਲੋ। ਹਾਂਜੀ, ਬਾਕੀ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਇੱਕ ਤਾਂ ਆ ਲਓ 2 ਲੱਖ ਰੁਪਏ।
ਠੀਕ ਹੈ ਜੀ।
ਹੈਂ, ਡੀਜ਼ਲ ਜੇ ਚਾਹੀਦਾ ਮੈਂ 1000 2000 ਲੀਟਰ ਭੇਜ ਸਕਦਾ।
ਨਹੀਂ, ਸਾਡਾ ਚੱਲਦਾ।
ਨਹੀਂ, ਠੀਕ ਹੈ ਜੀ, ਨਹੀਂ ਚੱਲਦਾ ਜੀ।
ਤੇ ਹੋਰ ਕਿਸੇ ਹੋਰ ਕੋਈ ਕਿਸੇ ਹੋਰ ਚੀਜ਼ ਲੋੜ?
Government ਚੱਲਦਾ,
ਬਹੁਤ ਅਸੀਂ ਤੁਹਾਨੂੰ ਦੱਸਾਂਗੇ ਇਹ ਹੈਗੇ।
ਕੋਈ ਗੱਲ ਨਹੀਂ ਹੈ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ, ਆਹ ਤਾਂ ਫੜੋ। ਹੋਰ ਕਿਸੇ ਜੋ ਲੋੜ ਪਈ ਨਾ, ਮੇਰੇ ਵੀਰ ਨੂੰ ਦੱਸ ਦਿਓ।
ਹਾਂਜੀ।
ਮੈਂ ਤੇ ਅਸੀਂ ਨਾਲ ਦਾ ਭੇਜ
ਸਾਡੇ ਪ੍ਰਾਹੁਣਾ ਸਾਹਿਬ ਹੀ ਹੈ ਜੀ ਸਾਡੇ ਕੋਲ।
ਮਾਈਕ ਥੋੜਾ ਥੱਲੇ।
ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਗੱਲ ਸੁਣੋ।
ਦੇਖੋ, ਬਹੁਤ ਨੁਕਸਾਨ ਹੋਇਆ।
ਹਾਂਜੀ।
ਬਹੁਤ ਜੀ।
ਆ ਇੱਕ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਆ ਮੈਂ ਪਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ, ਆ ਜਮਾਂ ਕੰਕਰੀਟ ਦਾ ਜਿਵੇਂ ਹੁੰਦਾ ਨਾ ਨਹਿਰੀਕਰਨ, ਉਹ ਸਾਰਾ ਪੱਕਾ ਕਰ ਦਾਂਗੇ।
ਹਾਂਜੀ। ਬਹੁਤ ਧੰਨਵਾਦ ਆ ਜੀ ਤੁਹਾਡਾ, ਫੇਰ ਦਾ ਏਰੀਆ ਸਾਡਾ ਬਾਜੂਗਾ।
ਨਹੀਂ, ਪੱਕਾ ਹੀ ਉਹ ਹੈ। ਸਭ ਤੋਂ ਪਹਿਲੇ ਦੋ ਕੰਮ ਕਰਨੇ ਮੈਂ।
ਠੀਕ ਆ ਜੀ।
ਇੱਕ ਤਾਂ ਕੋਈ ਗੰਦਾ ਪਾਣੀ ਕਿਸੇ ਨਾਲੇ ਦਾ ਪੰਜਾਬ ਦੇ ਦਰਿਆਵਾਂ 'ਚ ਨਹੀਂ ਜਾਊਗਾ।
ਬਹੁਤ ਵੱਡਾ ਧੰਨਵਾਦ ਹੈ ਜੀ, ਬਹੁਤ ਵੱਡਾ।
ਉਹ ਬਸ ਖਿੱਚ ਦੇਣਾ ਕੰਮ।
ਬਹੁਤ
ਇੱਕ ਸਾਰੇ ਦਰਿਆ ਬੰਨ ਦੇਣੇ ਆ ਪੱਕੇ ਕੰਕਰੀਟ ਨਾਲ।
ਸਹੀ ਗੱਲ। ਬਹੁਤ ਬਹੁਤ ਧੰਨਵਾਦ।
ਆ ਜਿਹੜਾ ਬਾਰ ਬਾਰ ਦੀ ਸਮੱਸਿਆ ਆਉਂਦੀ ਨਾ, ਇਹਨੇ ਹਰ ਸਾਲ ਦੂਜੇ ਬਹੁਤ ਦੁੱਖ ਹੈ ਯਾਰ, ਐਕਚੁਅਲੀ ਰੁੜ ਜਾਂਦੇ ਹਰ 2 ਸਾਲ ਬਾਅਦ।
ਹਾਂਜੀ। ਇਹਦਾ ਵਾਹਿਗੁਰੂ ਦੀ ਮਿਹਰ ਹੈ ਜੀ, ਚਲੋ ਇਹ ਬੰਨ ਬਚਾ ਲਿਆ, 8 ਦਿਨ ਹੋ ਗਏ ਲੱਗਣ ਦੇ। ਜਿਹੜਾ ਸਾਡਾ ਸਾਰਾ ਏਰੀਆ
30 ਤਰੀਕ ਦਾ ਜੀ।
ਕਿਉਂ ਪਿੱਛੋਂ ਥੋੜੇ ਰਹਿੰਦਾ, ਪਿੱਛੇ ਜ਼ਿਆਦਾ
ਬਹੁਤ ਢਾਹ ਲੱਗੇ, ਹੁਣ ਉੱਥੋਂ ਜਾ ਨਹੀਂ ਹੋਣੇ ਤੇ ਮੌਕਾ ਦਿਖਾ ਦੇ। ਦਿਨ ਰਾਤ ਕੰਮ ਚੱਲਦਾ ਜੀ ਉੱਥੇ, ਯਾਨੀ ਕਿ ਬਹੁਤ ਵੱਡੀ ਢਾਹ ਸੀ। ਇੰਨਾ ਪਹਿਲੀ ਦਿਨ ਇੰਨਾ ਪਾਣੀ ਸੀ ਸਾਡਾ।
ਆ ਤਾਂ ਤੁਸੀਂ ਤੁਹਾਨੂੰ ਯਾਰ ਬਚਾ ਲਿਆ।
ਬਚ ਗਿਆ ਜੀ, ਪਰਮਾਤਮਾ ਨੇ ਬਚਾ ਲਿਆ ਕੁਝ।
ਇਹ ਇਲਾਕੇ ਦੀ ਸੰਗਤ ਨੇ ਬਚਾਇਆ ਜੀ, ਇਲਾਕੇ ਦੀ ਸੰਗਤ ਨੇ।
ਸਿੱਖ ਕੌਮ ਦੀ ਜਿਹੜਾ ਜਜ਼ਬਾ ਹੈ ਨਾ, ਯਾਰ ਸਿਰ ਚੁੱਕ।
ਹਾਂਜੀ। ਵਾਹਿਗੁਰੂ ਦੀ ਮਿਹਰ।
ਵਾਹਿਗੁਰੂ ਦੀ ਮਿਹਰ ਹੈ, ਚੜ੍ਹਦੀ ਕਲਾ ਵਾਲੀ ਕੌਮ ਹੈ। ਚੰਗਾ ਜੀ, ਮੈਂ ਫਿਰ ਅੱਗੇ ਜਾਣਾ ਜੀ।
ਬਾਈਟ ਕਰਨੀ ਸਰ ਜੀ, ਸਰ ਬਾਈਟ ਕਰਵਾ ਲਓ। ਦੇਖਿਓ ਮਾੜਾ ਜਿਹਾ ਯਾਰ, ਭਾਈ ਦੇਖਿਓ ਮਾੜਾ ਜਿਹਾ। ਲਿਵਿੰਗ ਇੰਡੀਆ ਇੱਧਰ
ਆ, ਮੈਂ ਲਾਇਆ ਹੋਇਆ ਚੱਲ ਇੱਧਰ ਆ ਤੂੰ ਯਾਰ, ਅੱਗੇ ਅੱਗੇ ਆ ਜਾ, ਅੱਗੇ ਆ ਜਾ ਯਾਰ।
ਭਾਈ ਇੱਕ
ਥੋੜੀ ਇੱਥੇ।
ਹਾਂਜੀ।
ਨਹੀਂ ਜੀ, ਹਜੇ ਪਾਣੀ ਪੈ ਗਿਆ ਹਾਂ, ਮਿਹਰ ਹੈ।
ਕੱਲ ਮੈਂ ਮੀਟਿੰਗ ਸੱਦੀ ਹੈ, ਉਹ ਕਿਸੇ ਚੀਜ਼ ਦੀ ਲੋੜ ਹੈ ਨਾ।
ਹਾਂਜੀ।
ਅੱਗੇ ਆ ਜਾ, ਅੱਗੇ।
ਠੀਕ ਹੈ ਸਰ।
ਅੱਗੇ ਆ ਜਾ ਯਾਰ ਤੂੰ।
ਵੀਰੇ, ਮੈਂ ਆਇਆ ਹੋਇਆ, ਮਾਈਕ ਚੱਲਦਾ ਪਿਆ, ਚੱਲ।
ਨਾਲ ਰਿਕਾਰਡਿੰਗ ਲਾਈ ਰੱਖ।
ਪੂਰੇ ਪੰਜਾਬ ਦੇ ਵਿੱਚ ਫੇਰਾ ਲਿਆ ਹੋਇਆ, ਹੜ੍ਹਾਂ ਦੀ ਜੋ ਸਥਿਤੀ ਹੈ, ਉਹਦੇ ਸਾਹਮਣੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤੀ ਕਿ ਜੋ ਡੀਸਿਲਟ ਕਰਨੀ ਹੈ, ਮਿੱਟੀ ਕਰਨੀ ਹੈ, ਜੋ ਰੇਤਾ ਹੈ, ਅਸੀਂ ਆਉਣ ਵਾਲੇ ਦਿਨਾਂ 'ਚ ਐਲਾਨ ਕਰਨ ਵਾਲੇ ਹਾਂ। ਕਨਸਟੀਟਿਊਸ਼ਨਲ ਪੋਸਟ ਨਹੀਂ ਹੈ, ਗਰਾਊਂਡ ਤੇ ਸਥਿਤੀਆਂ ਹੋਰ ਨੇ, ਤੁਹਾਡਾ ਟੇਕ ਕੀ?
ਮੈਂ ਜਿਵੇਂ ਪਹਿਲੇ ਵੀ ਕਹਿੰਦਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਹੈ।
ਸਹੀ ਹੈ ਜੀ।
ਭਗਵੰਤ ਮਾਨ ਤਾਂ ਕੁਛ ਨਹੀਂ। ਤੇ ਆ ਜਿੰਨੇ ਵੀ ਆ ਇੱਥੇ ਲੁੱਟਣ ਵਾਸਤੇ ਆਏ ਆ, ਸੇਵਾ ਕਰਨ ਵਾਸਤੇ। ਆਹ ਫਰਕ ਹੈ। ਤਾਂ ਹੀ ਅੱਜ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ, ਇਸ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਕਿ ਬਰਸਾਤਾਂ ਤੋਂ ਪਹਿਲੇ ਕਿਵੇਂ ਬੰਨ ਨੂੰ ਤਕੜਾ ਕਰੀਦਾ, ਕਿਵੇਂ ਡੀਸਿਲਟਿੰਗ ਕਰੀਦੀ ਹੈ।
ਤੀਜੀ ਆਈਡੀ ਕਿੱਥੇ? ਲੈ ਫੜਾ
4 ਸਾਲ ਹੋ ਗਏ ਐਂਟੀ ਫਲੱਡ ਮੀਟਿੰਗ ਨਹੀਂ ਹੋਈ।
ਆ ਚੱਕ ਆ ਵੀ ਫੜੀ।
ਜਿਹੜੇ ਵੱਡੇ ਬਾਦਲ ਸਾਹਿਬ ਹਰ ਸਾਲ ਕਰਦੇ ਸੀ ਤੇ ਨਾਲ ਦੇ ਨਾਲ ਪੈਸੇ ਦਿੰਦੇ
ਭਾਜੀ, ਫੋਨ ਥੋੜਾ ਸਰਦਾਰ ਸਾਹਿਬ ਥੋੜਾ ਥੱਲੇ ਕਰਿਓ, ਸਰਦਾਰ ਸਾਹਿਬ ਥੋੜਾ ਫੋਨ ਥੱਲੇ ਕਰਿਓ।
ਹੱਥ ਥੱਲੇ ਕਰੋ।
ਤਾਂ ਜਿੰਨੇ ਵੀ ਡੈਮ ਟੁੱਟਿਆ, ਇਹਨਾਂ ਨੇ ਨਲਾਇਕੀ ਕਰਕੇ ਟੁੱਟਿਆ।
ਹਾਂ, ਚੱਕ।
ਤੋ ਇਸ ਕਰਕੇ ਮੈਂ ਤਾਂ ਹਲੇ ਵੀ ਕਹਿੰਦਾ, ਖਜ਼ਾਨੇ ਦਾ ਮੂੰਹ ਖੋਲ ਦਿਓ। ਤੁਹਾਡੇ ਕੋਲ 7-8 ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਪਿਆ ਹੈ, ਜਿਹਦਾ ਕੰਮ ਹੀ ਹੈ ਇੱਥੇ ਲੁਕੋ ਕੇ ਕੀ ਰੱਖਣਾ। ਮੇਰੇ ਤੋਂ ਡਰ ਹੈ ਕਿ ਜਿਹੜਾ ਆਪਣੇ ਇਸ਼ਤਿਹਾਰ ਕਰਦੇ 1000 ਕਰੋੜ ਦੇ, ਸ਼ਾਇਦ ਉਹ ਪੈਸਾ ਉੱਥੇ ਨਾ ਵਰਤ ਲਿਆ ਹੋਵੇ। ਨਹੀਂ ਤਾਂ ਮੁੱਖ ਉਹਨਾਂ ਵਾਸਤੇ ਡਿਜ਼ਾਸਟਰ ਰਿਲੀਫ ਫੰਡ ਤਾਂ ਅਲੱਗ ਹੁੰਦਾ ਹੈ। ਅਸੀਂ ਤਾਂ ਵੱਡੇ ਬਾਦਲ ਸਾਹਿਬ ਮੈਨੂੰ ਲੱਗਦਾ 2-2 ਹਜ਼ਾਰ, 3-3 ਹਜ਼ਾਰ ਕਰੋੜ ਇੱਕਦਮ ਕੱਢ ਦਿੰਦੇ ਹੁੰਦੇ ਸੀ, ਪਰ ਆਹ ਜੋ ਕੱਢ ਨਹੀਂ ਰਹੇ, ਇਹਦਾ ਮਤਲਬ ਕੋਈ ਨਾ ਕੋਈ ਘਪਲਾ ਹੈ। ਆ ਜਾਂ ਤਾਂ ਕੱਢ ਲਿਆ ਇਹਨਾਂ ਨੇ, ਕਿਤੇ ਹੋਰ ਵਰਤ ਲਿਆ ਜਾਂ ਕੁਝ, ਕਿਉਂਕਿ ਹੈ ਬਾਹਰ ਦੇ, ਇਹਨਾਂ ਨੂੰ ਕੀ ਲੱਗਦਾ।
ਤੁਸੀਂ ਜ਼ਿਕਰ ਕਰ ਰਹੇ ਸੀ ਪੰਜਾਬ 'ਚ ਜੋ ਐਸੀ ਸਥਿਤੀ ਹੈ, ਪੰਜਾਬ ਹੀ ਪਾ ਗਿਆ ਜਿਹੜਾ ਪਾਰ ਪਾ ਗਿਆ। ਸਵਾਲ ਇਹ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਨਾਮ ਲਾਇਆ ਗਿਆ ਕਿ ਨਸ਼ਾ ਵੱਧ ਗਿਆ, ਉੜਤਾ ਪੰਜਾਬ, ਪੰਜਾਬ ਦੀ ਮੰਡੀਰ ਨੂੰ ਨਸ਼ਾ ਕਹਿ ਕੇ ਬਜਾਏ, ਤੇ ਇਹ ਪੰਜਾਬ ਕਿਹੜਾ ਜੋ ਇਸ ਵੇਲੇ ਦਿਸਦਾ ਪਿਆ ਹੁਣ?
ਵੇਖੋ, ਮੈਂ ਉਹੀ ਕਹਿ ਰਿਹਾ, ਇੰਨਾ ਝੂਠ ਲਾਇਆ ਸੀ ਕਾਂਗਰਸ ਨੇ ਤੇ ਰਾਹੁਲ ਗਾਂਧੀ ਨੇ ਕਿ ਨਸ਼ਾ ਪੰਜਾਬ। ਮੈਂ ਕਿਹਾ ਬਹਾਦਰ ਕੌਮ ਦੇਖੋ, ਜਿਹੜਾ 8-8 ਦਿਨ ਹੋ ਗਏ ਸੁੱਤੇ ਨਹੀਂ ਤੇ ਬੰਦ ਆਪ ਰੋਕੀ ਬੈਠੇ ਆ। ਆਹੀ ਚੀਜ਼ ਬਿਹਾਰ ਚ ਹੁੰਦਾ, ਯੂਪੀ ਚ ਹੁੰਦਾ, ਰੁੜ ਜਾਣਾ ਹੀ ਸਾਰਾ ਕੁਝ।
ਸਹੀ ਗੱਲ ਹੈ।
ਆਹ ਤਾਂ ਆਪਣੇ ਬਹਾਦਰ ਕੌਮ ਹੈ, ਐਵੇਂ ਬਦਨਾਮ ਕੀਤਾ ਸੀ ਆਪਾਂ ਨੂੰ।
ਠੀਕ।
ਠੀਕ।
ਚਲੋ।